ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਪਾਸਪੋਰਟ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਅਪਡੇਟ ਆਈ ਹੈ, ਜੇ ਤੁਸੀਂ ਨਵਾਂ ਪਾਸਪੋਰਟ ਬਣਾਉਣਾ ਚਾਹੁੰਦੇ ਸੀਗੇ ਤਾਂ ਇਹ ਤੁਹਾਡੇ ਲਈ ਬਹੁਤ ਬੁਰੀ ਖਬਰ ਆ। ਹੁਣ ਸਰਕਾਰ ਵੱਲੋਂ ਜਿਹੜੀ ਪਾਸਪੋਰਟ ਸੇਵਾ ਜਿਹੜੀ ਉਹ ਬੰਦ ਕਰ ਦਿੱਤੀ ਗਈ ਹੈ ਤੇ ਜੇਕਰ ਤੁਸੀਂ ਅਪਾਇੰਟਮੈਂਟ ਤੁਹਾਡੀ ਲਈ ਗਈ ਸੀਗੀ ਪਹਿਲਾਂ, ਤਾਂ ਉਹਦੀ ਉਹ ਵੀ ਜਿਹੜੀ ਹੈ ਸਰਕਾਰ ਵੱਲੋਂ ਰੱਦ ਕਰ ਦਿੱਤੀ ਗਈ ਹੈ। ਤੇ ਪਰ ਇਹਦਾ ਹੁਣ ਕੋਈ ਪਤਾ ਨਹੀਂ ਲੱਗ ਸਕਿਆ ਵੀ ਇਹ ਕਿਉਂ ਹੋਇਆ ਵਾ, ਤੇ ਆਪਾਂ ਇਹਦੇ ਬਾਰੇ ਸਾਰੀ ਜਾਣਕਾਰੀ ਦਵਾਂਗੇ ਤੇ ਵੀਡੀਓ ਦੇ ਨਾਲ ਤੁਸੀਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜੁੜੇ ਰਹੋ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਚੱਲਦੇ ਹਾਂ ਜਿਹੜੀ ਪਾਸਪੋਰਟ ਸਾਈਟ ਤੇ, ਦੇਖਦੇ ਹਾਂ ਵੀ ਕੀ ਰੀਜਨ ਰਿਹਾ ਵਾ। ਸਭ ਤੋਂ ਪਹਿਲਾਂ ਆਪਾਂ ਗੂਗਲ ਵਿੱਚ ਸਰਚ ਕਰਦੇ ਹਾਂ ਪਾਸਪੋਰਟ ਸੇਵਾ। ਨੀਚੇ ਆਉਂਦੇ ਹਾਂ, ਸਭ ਤੋਂ ਫਸਟ ਵਾਲਾ ਲਿੰਕ ਪਾਸਪੋਰਟ ਸੇਵਾ, ਉੱਤੇ ਕਲਿੱਕ ਕਰਦੇ ਹਾਂ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਤੇ ਜਿਹੜਾ ਪੌਪ ਅਪ ਆਇਆ ਹੋਇਆ ਵਾ, ਉੱਥੇ ਲਿਖਿਆ ਹੈ "Website is under maintenance." ਜਿਹੜੀ ਇਹ ਸਾਈਟ ਆ ਉਹ ਮੇਨਟੇਨੈਂਸ ਦੇ ਅੰਦਰ ਚੱਲ ਰਹੀ ਹੈ। ਇਹਦੇ ਵਿੱਚ ਸਰਕਾਰ ਜਿਹੜੀਆਂ ਕੁਝ ਅਪਡੇਟਸ ਲੈ ਕੇ ਆਊਗੀ, ਇਹਦੇ ਵਿੱਚ ਕੁਝ ਚੇਂਜਸ ਹੋਣਗੀਆਂ। ਤੇ ਇਹ ਜਿਹੜੀ ਆਪਾਂ ਦੇਖ ਸਕਦੇ ਨੀਚੇ ਦੋ ਸਤੰਬਰ ਦੋ ਹਜ਼ਾਰ ਚੌਵੀ ਤੱਕ ਜਿਹੜੀ ਆ ਬੰਦ ਰਹੂਗੀ। ਜਿਵੇਂ ਕਿ ਤੁਹਾਡੀ ਜਿਵੇਂ ਤੀਹ ਤਰੀਕ ਦੀ ਜਿਹੜੀ ਵਿੱਚ ਇੱਕ ਆ ਜਿਹੜੀ ਤਰੀਕ ਆ ਰਹੀ ਹੈ, ਜਿਹੜੀ ਉਹਦੀ ਅਪਾਇੰਟਮੈਂਟ ਸੀਗੀ ਉਹ ਜਿਹੜੀ ਸਰਕਾਰ ਵੱਲੋਂ ਕੈਂਸਲ ਕੀਤੀ ਗਈ ਹੈ। ਉਹਦੇ ਲਈ ਆ ਤੁਸੀਂ ਜਿਹੜੀ ਦੋ ਆਪਣੇ ਸਤੰਬਰ ਤੋਂ ਬਾਅਦ ਹੀ ਜਿਹੜੀ ਨਵੀਂ ਅਪਾਇੰਟਮੈਂਟ ਲੈ ਸਕਦੇ ਹੋ। ਉਹਦੇ ਲਈ ਤੁਹਾਨੂੰ ਕੋਈ ਵੀ ਅਲੱਗ ਤੋਂ ਜਿਹੜਾ ਖਰਚਾ ਨਹੀਂ ਦੇਣਾ ਪਊਗਾ। ਉਹ ਤੁਹਾਡੀ ਉਸੇ ਤਰ੍ਹਾਂ ਉਸੇ ਜਿਹੜੀ ਪਹਿਲਾਂ ਵਾਲੀ ਫੀਸ ਫਿਲ ਕੀਤੀ ਭਰੀ ਹੋਈ ਹੈ ਤੁਹਾਡੀ, ਉਸੇ ਤੇ ਤੁਹਾਨੂੰ ਨਵੀਂ ਤਰੀਕ ਮਿਲ ਜੂਗੀ। ਤੇ ਇਹਨਾਂ ਦਿਨਾਂ ਵਿੱਚ ਨਾ ਤਾਂ ਤੁਸੀਂ ਆਪਣੇ ਅੱਜ ਉਨੱਤੀ ਤਰੀਕ ਤੋਂ ਲੈ ਕੇ ਜਿਹੜੇ ਦੋ ਸਤੰਬਰ ਤੱਕ ਆ, ਨਾ ਤਾਂ ਨਵੇਂ ਪਾਸਪੋਰਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਨਾ ਤੁਸੀਂ ਰੀਨਿਊ ਜਿਹੜਾ ਪਾਸਪੋਰਟ ਆ ਉਹਦੇ ਲਈ ਕਰ ਸਕਦੇ ਹੋ। ਤੇ ਜਿਹੜੇ ਸਾਰੇ ਨਵੇਂ ਕੰਮ ਹੋਣਗੇ ਉਹ ਦੋ ਸਤੰਬਰ ਤੋਂ ਬਾਅਦ ਹੀ ਹੋਣਗੇ। ਇਸ ਕਰਕੇ ਜਿਨ੍ਹਾਂ ਨੇ ਵੀ ਅਪਾਇੰਟਮੈਂਟ ਬੁੱਕ ਕੀਤੀ ਹੋਈ ਸੀ ਉਹ ਧਿਆਨ ਦੇਣ ਵੀ ਤੀਹ ਜਿਹੜੀ ਆ ਅਗਸਤ ਨੂੰ ਤੁਹਾਡੀ ਜਿਹੜੀ ਅਪਾਇੰਟਮੈਂਟ ਲਈ ਹੋਈ ਸੀ ਉਹਦੇ ਤੇ ਕੰਮ ਨਹੀਂ ਹੋਊਗਾ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।